ਆਈਆਂ ਨੇ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਣਾ, ਕਿਉਂਕਿ ਕਾਰਾਂ ਦੇ ਪਰਖੱਚੇ ਹੀ ਉੱਡ ਗਏ। ਦੇਰ ਰਾਤ ਦਰਅਸਲ ਪਾਰਟੀ ਕਰਨ ਤੋਂ ਬਾਅਦ ਇਹਨਾਂ ਸਟੂਡੈਂਟਸ ਦੇ ਵੱਲੋਂ ਰੇਸ ਲਗਾਈ ਜਾ ਰਹੀ ਸੀਗੀ ਤੇ ਇਹਨਾਂ ਦੇ ਐਗਜ਼ਾਮਸ ਮੁੱਕੇ ਸੀਗੇ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਪਾਰਟੀ ਕੀਤੀ ਗਈ ਤੇ ਦੇਰ ਰਾਤ ਇਹਨਾਂ ਦੇ ਵੱਲੋਂ ਰੇਸ ਲਗਾਈ ਗਈ, ਜਿਸ ਦੌਰਾਨ ਆ ਪੂਰਾ ਹਾਦਸਾ ਵਾਪਰਿਆ। ਪਟਿਆਲਾ ਦੇ ਭਾਦਸੋਂ ਰੋਡ ਤੇ ਆ ਪੂਰਾ ਹਾਦਸਾ ਵਾਪਰਿਆ ਤੇ ਮੌਕੇ ਦੀਆਂ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਕਿਸ ਕਿਸਮ ਨਾਲ ਆ ਹਾਦਸਾ ਵਾਪਰਿਆ ਹੋਣਾ, ਕਿਉਂਕਿ ਕਾਰਾਂ ਦੇ ਪਰਖੱਚੇ ਹੀ ਉੱਡ ਗਏ, ਬੁਰੀ ਤਰੀਕੇ ਨਾਲ ਕਾਰਾਂ ਨੁਕਸਾਨੀਆਂ ਗਈਆਂ ਨੇ। ਛੇ ਸਟੂਡੈਂਟਸ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਪਾਰਟੀ ਕੀਤੀ ਜਾ ਰਹੀ ਸੀ ਕਿ ਬਾਅਦ 'ਚ ਆ ਕਾਰ ਰੇਸਿੰਗ ਕਰਦੇ ਹੋਏ ਨਜ਼ਰ ਆਏ ਤੇ ਆ ਪੂਰਾ ਹਾਦਸਾ ਵਾਪਰਿਆ। ਰਫ਼ਤਾਰ ਇੰਨੀ ਤੇਜ਼ ਸੀਗੀ ਕਿ ਆਮੋ ਸਾਹਮਣੇ ਟੱਕਰ ਹੋਈ, ਆ ਪੂਰਾ ਹਾਦਸਾ ਹੋਇਆ। ਹਾਲਾਂਕਿ ਛੇ ਸਟੂਡੈਂਟਸ ਦੱਸੇ ਜਾ ਰਹੇ ਨੇ, ਚਾਰ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ 'ਚ ਇੱਕ ਕੁੜੀ ਵੀ ਸ਼ਾਮਲ ਹੈ ਤੇ ਦੋ ਜੇਰੇ ਇਲਾਜ ਨੇ ਹਸਪਤਾਲ 'ਚ ਭਰਤੀ। ਅੱਗੇ ਵਧਾਂਗੇ, ਗੱਲ ਕਰਾਂਗੇ ਬਟਾਲਾ ਦੀ। ਬਟਾਲਾ 'ਚ ਸਵਾਰੀਆਂ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਦੇ ਕਿ ਬੱਸ ਦੀ ਟਰੱਕ ਦੇ ਨਾਲ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਸੜਕ ਤੇ ਹੀ ਬੱਸ ਪਲਟ ਗਈ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। ਸਵਾਰੀਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਇਸੇ ਵਿਚਾਲੇ ਰੋਂਗ ਸਾਈਡ 'ਚ ਜੋ ਬੱਸ ਦਾ ਡਰਾਈਵਰ ਹੈ, ਉਹ ਬੱਸ ਨੂੰ ਚਲਾ ਰਿਹਾ ਸੀ। ਤੇ ਮੌਕੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਬੁਰੇ ਤਰੀਕੇ ਨਾਲ ਜੋ ਬੱਸ ਹੈ ਉਹ ਹਾਦਸਾਗ੍ਰਸਤ ਹੋਈ ਹੈ, ਪਲਟ ਗਈ ਹੈ। ਰੋਡ ਦੇ ਸਾਈਡ ਤੇ ਵੇਖੀ ਜਾ ਸਕਦੀ ਹੈ। ਕਿਸੇ ਵੀ ਤਰ੍ਹਾਂ ਦਾ ਹਾਲਾਂਕਿ ਜਾਨੀ ਨੁਕਸਾਨ ਨਹੀਂ ਰਿਹਾ। ਗਨੀਮਤ ਆ ਰਹੀ ਕਿ ਕਿਸੇ ਦੀ ਜਾਨ ਨਹੀਂ ਗਈ, ਪਰ ਰੋਂਗ ਸਾਈਡ 'ਚ ਬੱਸ ਚਲਾ ਰਿਹਾ ਸੀਗਾ ਡਰਾਈਵਰ, ਜਿਸ ਕਾਰਨ ਆ ਪੂਰਾ ਹਾਦਸਾ ਵਾਪਰਿਆ।
ਬੱਸ ਵਾਲੇ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਫਰਾਰ ਹੋ ਗਿਆ।
ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ, ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬ- ਬੱਸ ਵਾਲਿਆਂ ਦਾ ਬਚਾਅ ਜੀ।
ਤੇ ਬੱਸ ਵਾਲਾ?
ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਣ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਹਜੇ, ਮੇਰੀ ਆਪਣੀ ਗੱਡੀ ਮੈਂ ਦਸ ਚੱਕੀ ਲਿਆਉਣ ਡਿਆ ਪਿੱਛੇ, ਤੇ ਬੱਸ ਇੰਨੀ ਕੁ ਸਪੀਡ 'ਤੇ ਸੀ ਨਾ, ਓਵਰ ਸਪੀਡ ਹੀ ਆਉਣ ਡਈ। ਸੰਗਤ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ, ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇੱਧਰ ਸਾਈਡ ਤੇ।
ਗੱਲ ਕਰਾਂਗੇ ਹਰਿਆਣਾ ਦੀ ਨੂੰਹ ਦੀ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ ਹੈ। ਕੇਐਮਪੀ ਤੇ ਟੂਰਿਸਟ ਬੱਸ 'ਚ ਅੱਗ ਲੱਗਣ ਦੇ ਕਾਰਨ ਨੌਂ ਲੋਕਾਂ ਦੀ ਮੰਦਭਾਗੀ ਮੌਤ ਹੋ ਗਈ ਹੈ ਤੇ ਬੱਸ ਸਵਾਰ ਵੀਹ ਲੋਕ ਅੱਗ 'ਚ ਝੁਲਸ ਗਏ ਨੇ। ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਤੁਸੀਂ ਆਪਣੇ ਟੈਲੀਵਿਜ਼ਨ ਸਕਰੀਨ ਤੇ ਵੇਖ ਪਾਓਗੇ। ਇਲਾਜ ਜਾਰੀ ਹੈ। ਅੱਧੀ ਰਾਤ ਦੇ ਵੇਲੇ ਅੱਗ ਲੱਗੀ ਦੱਸੀ ਜਾ ਰਹੀ। ਹਾਲਾਂਕਿ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ ਕਿ ਕੀ ਕੁਝ ਕਾਰਨ ਰਿਹਾ ਜੋ ਇਸ ਬੱਸ ਨੂੰ, ਟੂਰਿਸਟ ਬੱਸ ਨੂੰ ਅੱਗ ਲੱਗੀ। ਬੱਸ ਕਰੀਬ ਸੱਠ ਲੋਕ ਸਵਾਰ ਸਨ। ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਦਰਅਸਲ ਸਾਰੇ ਸ਼ਰਧਾਲੂ ਵਾਪਸ ਪਰਤ ਰਹੇ ਸੀਗੇ, ਜਦੋਂ ਕਿ ਪੂਰਾ ਹਾਦਸਾ ਵਾਪਰਿਆ। ਬੱਸ ਸਵਾਰ ਵਰਿੰਦਾਵਨ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੇ ਸਨ। ਹੁਸ਼ਿਆਰਪੁਰ, ਲੁਧਿਆਣਾ ਅਤੇ ਚੰਡੀਗੜ੍ਹ ਦੇ ਸਾਰੇ ਹੀ ਲੋਕ ਯਾਨੀ ਕਿ ਸ਼ਰਧਾਲੂ ਦੱਸੇ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਬੱਸ ਦੀਆਂ ਤਸਵੀਰਾਂ ਨੇ। ਟੂਰਿਸਟ ਬੱਸ ਹੈ ਜੋ ਕਿ ਬੁਰੇ ਤਰੀਕੇ ਨਾਲ ਨੁਕਸਾਨੀ ਗਈ ਹੈ। ਉੱਪਰਲੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਜਦੋਂ ਕਿ ਪੂਰਾ ਹਾਦਸਾ ਵਾਪਰਿਆ।
ਅੱਗ ਦੀਆਂ ਲਪਟਾਂ 'ਚ ਲਿਪਟੀ ਆ ਬੱਸ ਨਜ਼ਰ ਆ ਰਹੀ ਹੈ, ਜਿਸ ਦੌਰਾਨ ਨੌ ਲੋਕ, ਵੀਹ ਲੋਕ ਮਾਫ ਕਰਨਾ, ਇਸ ਅੱਗ 'ਚ ਝੁਲਸ ਗਏ ਤੇ ਨੌ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿੰਨੇ ਵੀ ਜ਼ਖਮੀ ਦੱਸੇ ਜਾ ਰਹੇ ਨੇ, ਜੇਰੇ ਇਲਾਜ ਨੇ। ਹੇਠਲੇ ਪਾਸੇ ਤਸਵੀਰਾਂ ਨੇ, ਮੌਜੂਦਾ ਤਸਵੀਰਾਂ ਵੇਖਿਆ ਜਾ ਸਕਦਾ ਕਿ ਜੋ ਬੱਸ ਹੈ ਉਹ ਪੂਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਜਿੰਨੇ ਵੀ ਜ਼ਖਮੀ ਲੋਕ ਨੇ ਜੋ ਅੱਗ 'ਚ ਝੁਲਸ ਗਏ ਨੇ, ਜੇਰੇ ਇਲਾਜ ਨੇ, ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਇਸ ਇਲੈਕਸ਼ਨ ਵਿੱਚ ਬੜੀ ਚੀਜ਼ਾਂ ਦੇਖਣ ਨੂੰ ਸਾਹਮਣੇ ਆਈਆਂ। ਕਈ ਪਾਰਟੀਆਂ ਤਾਂ ਇਸ ਇਲੈਕਸ਼ਨ ਨੂੰ ਕਮਿਊਨਲ ਐਂਗਲ ਤੇ ਲੈ ਗਈਆਂ। ਉਹਨਾਂ ਵਾਸਤੇ ਵੋਟ ਲੈਣਾ ਜ਼ਿਆਦਾ ਜ਼ਰੂਰੀ ਹੈ, ਦੇਸ਼ ਦੀ ਏਕਤਾ ਇੰਨੀ ਜ਼ਿਆਦਾ ਜ਼ਰੂਰੀ ਨਹੀਂ। ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ, ਭਾਵੇਂ ਆਬਾਦੀ ਇੱਕ ਪਰਸੈਂਟ ਹੋਏ, ਭਾਵੇਂ ਪੰਜ ਪਰਸੈਂਟ ਹੋਏ ਕਿਸੇ ਧਰਮ ਦੀ, ਜਾਂ ਅਠਾਰਾਂ ਪਰਸੈਂਟ ਹੋਏ ਜਾਂ ਸੱਤਰ ਪਰਸੈਂਟ ਹੋਏ, ਇਕੁਅਲ ਰਾਈਟ ਹੈ। ਪਰ ਮੈਂ ਦੇਖਿਆ ਜਦੋਂ ਹਾਰ ਦਿਖਦੀ ਹੋਏ, ਐਜੀਆਂ ਸਟੇਟਮੈਂਟਸ ਅੱਜ ਡੇਂਜਰਸ ਆ ਰਹੀਆਂ ਜਿਹੜੀਆਂ ਦੇਖੋ ਆਪਣੀ ਡੈਮੋਕ੍ਰੈਟਿਕ ਨੇਸ਼ਨ ਵਿੱਚ ਨਹੀਂ ਹੋਣੀ ਚਾਹੀਦੀਆਂ। ਸੋ ਜਿਹੜਾ ਆਹ ਇਲੈਕਸ਼ਨ ਹੈ, ਹਰ ਪਾਰਟੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ। ਪੰਜਾਬ ਵਿੱਚ ਚਾਰ ਮੁੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਕਾਂਗਰਸ ਹੈ, ਤੀਜੇ ਪਾਸੇ ਆਮ ਆਦਮੀ ਪਾਰਟੀ ਹੈ, ਚੌਥੇ ਪਾਸੇ ਬੀਜੇਪੀ ਹੈ। ਇੱਕ ਫਰਕ ਤੁਹਾਨੂੰ ਸਾਰਿਆਂ ਨੂੰ ਦੇਖਿਆ ਹੋਣਾ ਹੈ, ਕੱਲੀ ਇੱਕ ਪਾਰਟੀ ਹੈ ਚਾਰਾਂ ਚੋਂ ਜਿਹੜੀ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੀ, ਪੰਜਾਬ ਦੀ ਆਵਾਜ਼, ਪੰਜਾਬ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਤਰੱਕੀ ਵਾਸਤੇ ਲੜਨ ਵਾਲੀ ਪਾਰਟੀ ਹੈ। ਤੇ ਇਤਿਹਾਸ ਗਵਾਹ ਹੈ ਕਿ ਆਹੀ ਇੱਕ ਪਾਰਟੀ ਹੈ ਜਿਨੇ ਪੰਜਾਬੀਆਂ ਵਾਸਤੇ ਸਟੈਂਡ ਲਿੱਤਾ ਹੈ, ਖਾਲਸਾ ਪੰਥ ਵਾਸਤੇ ਸਟੈਂਡ ਲਿੱਤਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਉਹ ਸਾਰੀਆਂ ਇੱਥੇ ਇਕੱਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਪੰਜਾਬ ਵਾਸਤੇ ਨਹੀਂ ਆਉਂਦੀਆਂ।
ਉਹਨਾਂ ਦੀ ਪੋਲਿਟਿਕਸ ਤੇ ਸਾਡੀ ਪੋਲਿਟਿਕਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਉਹ ਪੰਜਾਬ ਵਿੱਚ ਵੋਟ ਮੰਗਦੀਆਂ ਇੱਕ ਸੈਕਸ਼ਨ ਨੂੰ ਲੈ ਕੇ ਜਾਂ ਇੱਕ ਧਰਮ ਨੂੰ ਲੈ ਕੇ। ਉਹ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ, ਪੋਲਰਾਈਜ਼ ਕਰਕੇ ਵੋਟ ਲੈਣਾ ਚਾਹੁੰਦੀਆਂ, ਜਿਹਦਾ ਬਹੁਤ ਡੇਂਜਰਸ ਕਨਸੀਕੁਐਂਸਸ ਆਪਾਂ ਦੇਖ ਹੀ ਲਿਆ ਪੰਜਾਬ 'ਚ ਕਿੰਨੇ ਸਾਲ ਅੱਤਵਾਦ ਦਾ ਟਾਈਮ ਰਿਹਾ। ਕੱਲੀ ਅਕਾਲੀ ਦਲ ਹੈ ਜਿਹਦਾ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੇ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜਿਹੜੇ ਆਹ ਗੱਲ ਜਿਹੜੀਆਂ ਦੂਜੀਆਂ ਪਾਰਟੀਆਂ ਨਹੀਂ ਸਮਝਦੀਆਂ, ਜਿਹੜੀ ਹਾਲਾਤ ਉਦੋਂ ਬਣੀ ਸੀ, ਉਹ ਕਾਲਾ ਦੌਰ ਪੰਜਾਬ ਦਾ, ਉਹ ਨੈਸ਼ਨਲ ਪਾਰਟੀਆਂ ਦੇ ਕਰਕੇ ਬਣੀ ਸੀ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਆ। ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਮੁਸਲਿਮ ਵੀਰ ਕਹਿੰਦੇ ਸਾਡੇ ਆ, ਕ੍ਰਿਸਚੀਅਨ ਵੀਰ ਕਹਿੰਦੇ ਸਾਡੇ ਆ, ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਸੀ। ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਜਾ ਕੇ ਮਨਾਉਂਦੇ ਸੀ।